ਗੱਲ ਕਰਾਂਗੇ, ਪੰਜਾਬ ਵਿੱਚ ਇੱਕ ਵੱਡਾ ਐਲਾਨ ਹੋ ਚੁੱਕਿਆ ਕਿ 2000 ਟੀਚਰਾਂ ਨੂੰ, ਅਧਿਆਪਕਾਂ ਨੂੰ ਭਰਤੀ ਕੀਤਾ ਜਾ ਰਿਹਾ। ਸੋ ਇਸ ਭਰਤੀ ਬਾਰੇ ਸਾਰਾ ਪ੍ਰੋਪਰ ਨੋਟਿਸ ਕੀ ਰਹੂਗਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਦੱਸਾਂਗੇ। ਕੁਆਲੀਫਿਕੇਸ਼ਨ ਕੀ ਰਹੂਗੀ, ਕਦੋਂ ਇਹ ਭਰਤੀ ਅਫੀਸ਼ੀਅਲ ਨੋਟੀਫਿਕੇਸ਼ਨ ਆਉਣ ਜਾ ਰਿਹਾ, ਇਹਦੇ ਵਿੱਚ ਕਿੱਦਾਂ ਪੇਪਰ ਹੋਣਾ ਜਾਂ ਕਿੱਦਾਂ ਦੀ ਕੀ ਸਾਰਾ ਸਿਸਟਮ ਕੀ ਰਹੇਗਾ, ਠੀਕ ਹੈ, ਕਦੋਂ ਦਾ ਇਹ ਨੋਟਿਸ ਹੈ, ਪਹਿਲਾਂ ਦੀਆਂ ਆਈਆਂ ਅਸਾਮੀਆਂ ਜਾਂ ਇਹ ਨਵਾਂ ਨੋਟਿਸ ਜਾਰੀ ਹੋਣ ਜਾ ਰਿਹਾ, ਇੱਕ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਚੈਨਲ MSW study ਤੇ ਤੁਸੀਂ ਨਵੇਂ ਆ, ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ। ਬਿਲਕੁਲ ਤੁਹਾਨੂੰ ਅਥੈਂਟਿਕ ਨਿਊਜ਼, ਅਥੈਂਟਿਕ ਜਿਹੜੀਆਂ ਭਰਤੀਆਂ ਪੰਜਾਬ ਚ ਆਉਣ ਵਾਲੀਆਂ, ਹੋਰ ਜਿਹੜੀਆਂ ਨਵੀਆਂ ਬਹੁਤ ਸਾਰੀਆਂ ਭਰਤੀਆਂ 2025 ਦੇ ਵਿੱਚ ਸਪੈਸ਼ਲ ਤੌਰ ਤੇ ਟੀਚਿੰਗ ਨਾਲ ਜੁੜੀਆਂ ਹੋਈਆਂ ਜਾਂ ਹੋਰ ਕੰਪੀਟੀਟਿਵ ਐਗਜ਼ਾਮ ਨਾਲ ਜੁੜੀਆਂ ਹੋਈਆਂ ਭਰਤੀਆਂ, ਸੋ ਉਹਨਾਂ ਨਾਲ ਸੰਬੰਧਿਤ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਸੋ ਵੀ ਸਬਸਕ੍ਰਾਈਬ ਕਰ ਲੈਣਾ। ਸੋ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹੜੀ ਭਰਤੀ ਹੈਗੀ ਹੈ ਵੀ 2000 ਅਧਿਆਪਕਾਂ ਦੀ ਜਿਹੜੀ ਭਰਤੀ ਪੰਜਾਬ ਸਰਕਾਰ ਵੱਲੋਂ, ਇਹ ਭਰਤੀ ਆਲਰੇਡੀ ਹੀ ਪਹਿਲਾਂ ਪਿਛਲੀ ਸਰਕਾਰ ਕਾਂਗਰਸ ਦੇ ਵਿੱਚ ਆਈ ਸੀ, ਪਰ ਉਸ ਟਾਈਮ ਇਹ ਭਰਤੀ ਕੰਪਲੀਟ ਨਹੀਂ ਹੋਈ। ਦੁਬਾਰਾ ਤੋਂ ਇਹ ਜਿਹੜੀ ਭਰਤੀ 2000 ਭਰਤੀ ਜਿਹੜੀ ਕੱਢੀ ਜਾ ਰਹੀ ਹੈ। ਸੋ ਭਰਤੀ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਬਣਾਉਣ ਲਈ ਸ਼ੁਰੂ ਕੀਤੇ ਗਏ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਦੌਰਾਨ ਇੱਕ ਹੋਰ ਅਹਿਮ ਕਦਮ ਚੁੱਕਦਿਆਂ ਪੰਜਾਬ ਸਰਕਾਰ ਵੱਲੋਂ ਸਕੂਲ ਪੱਧਰ ਤੇ ਵਿਦਿਆਰਥੀਆਂ ਨੂੰ ਖੇਡਾਂ ਨਾਲ ਜੋੜਨ ਲਈ ਸੂਬੇ ਦੇ ਪ੍ਰਾਇਮਰੀ ਸਕੂਲਾਂ ਲਈ ਵੀ, ਪ੍ਰਾਇਮਰੀ ਸਕੂਲਾਂ ਲਈ ਇਹ ਭਰਤੀ ਹੈ, 2000 ਸਰੀਰਕ ਸਿਖਲਾਈ ਇੰਸਪੈਕਟਰ, ਜਿਹਨੂੰ ਅਸੀਂ ਕਹਿੰਦੇ ਹਾਂ ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ, ਠੀਕ ਹੈ। ਸੋ PTI short 'ਚ ਕਹਿੰਦੇ, PTI ਦੀ ਭਰਤੀ ਜਿਹੜੀ 2000 ਅਧਿਆਪਕਾਂ ਦੀ PTI ਦੀ ਭਰਤੀ ਜਿਹੜੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਕੀਤੀ ਜਾਊਗੀ। ਇਹਦਾ ਬਿਲਕੁਲ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਮਨਜ਼ੂਰੀ ਭੇਜ ਦਿੱਤੀ ਗਈ ਹੈ ਤੇ ਬਹੁਤ ਜਲਦੀ ਇਹਦਾ ਨੋਟੀਫਿਕੇਸ਼ਨ ਆ ਜਾਊਗਾ ਤੇ ਫਾਰਮ ਭਰਨੇ ਸ਼ੁਰੂ ਹੋ ਜਾਣਗੇ। ਫਾਰਮ ਕਿਵੇਂ ਭਰਨੇ ਆ, ਕਿੱਦਾਂ ਸਾਰਾ ਪ੍ਰੋਸੈਸ ਰਹੂਗਾ, ਤੁਹਾਨੂੰ ਦੱਸਾਂਗੇ। ਹੁਣ ਇਹ ਭਰਤੀ ਆ ਰਹੀ ਹੈ ਵੀ ਇਹ ਭਰਤੀ ਦੇਖੋ ਵੀ ਪ੍ਰਾਇਮਰੀ ਲੈਵਲ ਤੇ ਹੈ, ਜਿਵੇਂ ਆਪਾਂ ਕਹਿੰਦੇ ਹੁੰਦੇ ETT ਕੀਤੀ ਹੈ, ਜਿਹੜੇ ਉਹ ਪਹਿਲੀ ਤੋਂ ਪੰਜਵੀਂ ਤੱਕ ਦੇ ਟੀਚਰ ਬਣਦੇ ਹੁੰਦੇ ਆ, ਇਹ ਉਹੀ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਹੈ। ਸੋ ਇਹਨਾਂ ਦੀ ਕੁਆਲੀਫਿਕੇਸ਼ਨ ਤੋਂ ਵੀ ਜਿਵੇਂ ਇਹ 'ਚ DPEd ਹੁੰਦੀ ਹੈ, MPEd ਹੁੰਦੀ ਹੈ, ਠੀਕ ਹੈ, ਉਸ ਦੇ ਅਕੋਰਡਿੰਗ ਜਿਹੜੀ ETT ਦੇ ਬਰਾਬਰ ਦੀ ਜਿਹੜੀ ਯੋਗਤਾ ਹੈਗੀ ਆ, ਉਹ ਜਿਹੜੀ ਫਿਜ਼ੀਕਲ ਜਿਨ੍ਹਾਂ ਨੇ ਕੀਤੀ ਹੈ ਤਾਂ ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ। ਹੋ ਸਕਦਾ ਹਾਇਰ ਐਜੂਕੇਸ਼ਨ ਵਾਲ ਨੂੰ ਵੀ ਦੇ ਦੇਣ ਵੀ ਜਿਹੜੇ ਅੱਗੇ MPEd ਵਾਲੇ ਹੁੰਦੇ ਆ, ਉਹਨਾਂ ਨੂੰ ਅਪਲਾਈ ਕਰਨ ਲਈ ਮੌਕਾ ਦੇਣ ਜਾਂ ਨਾ ਦੇਣ, ਉਹ ਅਫੀਸ਼ੀਅਲ ਨੋਟੀਫਿਕੇਸ਼ਨ ਆਏ ਤੋਂ ਪਤਾ ਲੱਗੂਗਾ, ਠੀਕ ਹੈ। ਤਾਂ ਉਨੀ ਕੁ ਸਾਨੂੰ ਵੇਟ ਕਰਨੀ ਪੈਣੀ ਆ। ਨਾਲ ਹੀ ਇਹਨਾਂ ਨੇ ਲਿਖਿਆ ਕਿ ਭਰਤੀ ਪ੍ਰਕਿਰਿਆ ਯੋਗਤਾ ਦੇ ਆਧਾਰ ਤੇ ਪਾਰਦਰਸ਼ੀ ਢੰਗ ਨਾਲ ਹੋਵੇਗੀ ਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਇਹਨਾਂ ਨੇ ਕੀ ਲਿਖਿਆ ਵੀ ਪੰਜਾਬ ਸਰਕਾਰ ਵੱਲੋਂ ਕਹਿੰਦੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਯਤਨਾਂ ਸਹਿਤ ਚਾਨਣਾ ਪਾਉਂਦਿਆਂ ਹਰਜੋਤ ਬੈਂਸ ਨੇ ਦੱਸਿਆ ਕਿ ਆਲਰੇਡੀ ਪਹਿਲੇ ਵੀ 3 ਸਾਲਾਂ ਦੇ ਵਿੱਚ ਕਹਿੰਦੇ 13,000 ਭਰਤੀ ਅਸੀਂ ਆਲਰੇਡੀ ਕਰ ਚੁੱਕੇ ਹਾਂ। ਚਲੋ ਵੀ ਉਹ ਗੱਲਾਂ ਵੱਖ ਨੇ, ਸਾਰੀਆਂ ਭਰਤੀਆਂ ਪਿਛਲੀ ਸਰਕਾਰ ਦੀਆਂ ਆਈਆਂ ਹੋਈਆਂ, ਇਹਨਾਂ ਨੇ ਕੰਪਲੀਟ ਕੀਤੀਆਂ 13,000, ਚਲੋ ਚੰਗੀ ਸ਼ੁਕਰ ਦੀ ਗੱਲ ਹੈ, ਪਰ ਇਹ ਭਰਤੀ ਵੀ ਪਿੱਛੇ ਕਾਂਗਰਸ ਸਰਕਾਰ ਦੀ ਆਈ ਹੋਈ ਹੈ। ਸੋ ਇਹ 2000 ਭਰਤੀ ਉਹੀ ਦੁਬਾਰਾ ਭਰਤੀ ਜਿਹੜੀ ਆ ਰਹੀ ਹੈ, ਪਰ ਇਹਨਾਂ ਵੱਲੋਂ ਨਵੀਂ ਭਰਤੀ ਹਜੇ ਸਰਕਾਰ ਵੱਲੋਂ ਕੋਈ ਕ੍ਰੀਏਟ ਨਹੀਂ ਕੀਤੀ ਗਈ। ਜੇ ਤੁਸੀਂ ਚਾਹੁੰਦੇ ਹੋ ਅੱਗੇ ਮਾਸਟਰ ਕੇਡਰ ਦੀਆਂ, ETT ਦੀਆਂ ਨਵੀਆਂ ਪੋਸਟਾਂ ਜਾਂ ਹੋਰ ਜਿਹੜੀਆਂ ਕੁਝ ਨਵੀਆਂ ਪੋਸਟਾਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ, DPI ਦੀਆਂ ਜਾਂ ਹਨਾ ਕਿੱਦੀਆਂ ਪੋਸਟਾਂ ਆਉਣ, ਤਾਂ ਤੁਸੀਂ ਵੀ ਕੀ ਕਰਨਾ, ਤਾਂ ਤੁਸੀਂ ਜੁੜਨਾ ਹੈਗਾ। ਕਿਹਦੇ ਨਾਲ ਜੁੜਨਾ ਹੈਗਾ ਵੀ ਤੁਸੀਂ ਯੂਨੀਅਨ ਜਿੰਨੀਆਂ ਬਣੀਆਂ ਉਹਨਾਂ ਨਾਲ ਜੁੜਨਾ ਤਾਂ ਕਿ ਪੋਸਟਾਂ ਆ ਸਕਣ। ਸੋ ਇਹ ਤੁਹਾਡੇ ਤੇ ਇੱਕ ਜਾਣਕਾਰੀ ਸੀ ਵੀ ਇੱਕ ਇੱਕ ਚੀਜ਼ ਤੁਹਾਨੂੰ ਵਧੀਆ ਇਸ ਚੈਨਲ ਤੇ ਮਿਲਦੀ ਰਹੂਗੀ। ਤੇ ਇਸ ਭਰਤੀ ਦੀ PTI ਜਿਹੜੇ ਐਲੀਜੀਬਲ ਉਹਦੀ ਤਿਆਰੀ ਕਿਵੇਂ ਕਰਨੀ ਆ, ਫ੍ਰੀ ਦੇ ਵਿੱਚ ਤਿਆਰੀ ਕਿਵੇਂ ਕਰਨੀ ਹੈ ਜਾਂ ਕੋਰਸਾਂ ਰਾਹੀਂ ਕਿਵੇਂ ਕਰਨੀ, ਉਹ ਸਾਰੀ ਤੁਹਾਨੂੰ ਆਪਣੇ ਚੈਨਲ ਤੇ ਆਉਣ ਵਾਲੇ ਦਿਨਾਂ 'ਚ ਸਟ੍ਰੈਟਜੀ ਦੱਸੀ ਜਾਊਗੀ। ਇਸ ਲਈ ਸਬਸਕ੍ਰਾਈਬ ਕਰ ਲਓ। ਬਾਅਦ 'ਚ ਤੁਹਾਨੂੰ ਜਿਹੜਾ ਚੈਨਲ ਕਈ ਵਾਰੀ ਨਹੀਂ ਮਿਲਦਾ ਤੇ ਤੁਹਾਨੂੰ ਇੱਥੇ PTI ਦੀ ਜਿਹੜੀ ਤਿਆਰੀ ਵੀ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਬੈਸਟ ਟੀਚਰ ਦੁਆਰਾ ਕਰਵਾਈ ਜਾਊਗੀ, ਠੀਕ ਹੈ। ਸੋ ਇਹ ਤੁਸੀਂ ਵੀ ਜੁੜ ਸਕਦੇ ਹੋ ਆਪਣੇ ਚੈਨਲ ਦੇ ਨਾਲ, MSW study ਦੇ ਨਾਲ, ਠੀਕ ਹੈ। ਸੋ ਜਾਣਕਾਰੀ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸੋ ਇਨ ਫਿਊਚਰ ਜਿਹੜੀਆਂ ਹੋਰ ਵੀ ਪੰਜਾਬ ਚ ਆਉਣ ਵਾਲੀਆਂ ਨਵੀਆਂ ਜੌਬਸ ਹੈਗੀਆਂ, ਉਹਨਾਂ ਨਾਲ ਸੰਬੰਧ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। So thank you, take care, bye bye.